यूपी ਵਿੱਚ ਪੁੱਤ ਦੇ ਅਨਕਾਉਂਟਰ ਤੋਂ ਬਾਅਦ ਪਰਿਵਾਰਾਂ ਦਾ ਝਲਕਿਆ ਦੁੱਖ ਪੁਲਿਸ ਚੌਂਕੀ ਗ੍ਰਨੇਡ ਮਾਮਲੇ 'ਚ ਸੁਣੋ ਪਰਿਵਾਰ ਦੀਆਂ ਦਲੀਲਾਂ ਤੁਸੀਂ ਦੇਖ ਰਹੇ ਹੋ ਡੀਬੀ 24 ਨੀਸ ਰਿੰਕਾਵਾਲੀਆ ਦੇ ਨਾਲ ਡੇਰਾ ਬਾਬਾ ਨਾਨਕ ਨਾਗੋਰ ਫਰੀਜ਼ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਬੱਤੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਹੀ ਕਹਿ ਗਏ ਸਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਣ ਦੇ ਗਏ ਉਹਦੋਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਈ ਘਰੋਂ ਘਰ ਮੰਗਲਵਾਰ ਗਏ ਸੀ ਘਰੋਂ ਹਾਂਜੀ ਤੇ ਪਾਲ ਕੇ 8 ਦਿਨ ਹੋਜਨੇ ਉਹਨਾਂ ਨੂੰ ਕਰੋ ਗਿਆ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਸੁੱਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਮੈਂ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਆਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜੰਨੇ ਅਸੀਂ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਦੀ ਉਹਨਾਂ ਦੀ ਮੈਰਜ ਹੋਈ ਹੋਣੀ ਗਏ ਆ ਗੱਡੀ ਤੇ ਕਦੇ ਕੋ ਪਹਿਲਾਂ ਕਦੀ ਕੋ ਪੁਲਿਸ ਪਾਸ ਕੇਸ ਪਿਆ ਕੋਈ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਹਿਰੇ ਭਰਾਣੇ ਅਸੀਂ ਉਹ ਮੁੰਡਾ ਉਹ ਅੱਜ ਵੀ ਰਾਡੀ ਬੀਬੀ ਕੋਈ ਚੁੱਪ ਕਰੋ ਗੱਲ ਕਰ ਕੁੜੀ ਨੂੰ ਨਾ ਹੈ ਗਈਆਂ ਦੋਸ ਸਿਸਤਰਾ ਜਿਹਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਦਿਨ ਮਹੀਨੇ ਹੋਈ ਹੈ ਜੀ ਵਿਆਹ ਕਿਹੜੇ ਪਿੰਡ ਦੇ ਰਹਿਣ ਨਾਲੇ ਆ ਅਸੀਂ ਮੈਂ ਅਗਵਾਨਾਂ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਰਹਿੰਦੇ ਮੁੰਡੇ ਕਿੱਥੇ ਰਹਿੰਦਾ ਇਹ ਆ ਸ਼ੂਰ ਜੀ ਹਾਂ ਜੀ ਕੀ ਮੰਗ ਕਰਦੇ ਤੁਸੀਂ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂ ਜੀ ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ ਮੇਰਾ ਪਰਮ ਜੀਤ ਜੇ ਤੜਕੀ ਲੱਗਦਾ ਇਹ ਮੇਰਾ ਪੁੱਤ ਜੀ ਕੀ ਗੱਲ ਬਾਤ ਹੋਈ ਕੀ ਪਤਾ ਨਹੀਂ ਗੱਲ ਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਅੱਪਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਸੀ ਤੇ ਬਸ ਇਹੀ ਮੁਰਤੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾਉਂਟਰ ਹੋ ਗਿਆ ਸਾਹਮਣੇ ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਨਹੀਂ ਵਾਕਈ ਮੈਂ ਨਹੀਂ ਜਾਣਦੀ ਜੇ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰੋ ਪਰ ਮੇਰੇ ਬੱਚੇ ਨਹੀਂ ਇੱਥੇ ਆ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਚ ਲੱਗਾ ਵਾ ਸਮਰਾਵੀ ਤਿੰਨ ਭਰਾ ਨਹੀਂ ਤਾਂ ਦੋ ਭੈਣਾਂ ਕੀ ਨਾ ਕੀ ਹੈ ਮੁੰਡੇ ਦਾ ਜਸਨਪਰੀ ਪੜਿਆ ਲਿਖਿਆ ਨਹੀਂ ਅਨਪੜ੍ਹ ਨੇ ਮੇਰੇ ਮੁੰਡੇ ਤਿੰਨੇ ਅਨਪੜ੍ਹ ਨੇ ਕੰਮ ਕੀ ਕਰਦਾ ਦਾ ਦਿਹਾੜੀ ਤਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾ ਪੁਲਿਸ ਕਹਿ ਰਹੀ ਹੈ ਕਿ ਦਿਹਾੜੀਆਂ ਕਰਦਾ ਨਾ ਨਹੀਂ ਨਹੀਂ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਏ ਮਾਤਾ ਇਹ ਪਹਿਲਾਂ ਇਹ ਪੜ ਗਿਆ ਮੰਗਲਵਾਰ ਦਾ ਗਿਆ ਪਲਕ 8 ਦਿਨ ਹੋਣੀ ਆ ਦੇ ਨਾੜ ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁੰਦੇ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਹਾਈ ਪਤਾ ਇਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀਂ ਇਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕਿਤੇ ਕਿਹਨਾਂ ਤੜਾ ਮੇਰਾ ਪਰਮਜੀਤ ਆ ਪਤਾ ਲੱਗਾ ਸਾਨੂੰ ਸਵੇਰੇ ਮਹਾਰਾਜ ਮਾਇਓ ਦੱਸ ਕੇ ਗਿਆ ਵੀ ਤੁਹਾਡਾ ਇਦਾਂ ਬੇਟਾ ਇਨਕਾਉਂਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਤ ਕੀ ਗੱਲ ਹੈ ਕੀ ਚਾਸ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਪੁਲਿਸ ਨੂੰ ਦੱਸ ਕੇ ਵੀ ਤੁਹਾਡਾ ਬੇਟਾ ਇਨਕਾਉਂਟਰ ਹੋ ਗਿਆ ਜੂਪੀ ਮੈਂ ਆਪ ਵੀ ਇੱਕੋ ਜਿਹਾ ਮਟਕੋ ਰਸਾਲ ਅੱਡੇ ਪੈਨਫਾਰਮ ਮਿਟੀਂਗ ਲੱਗੀ ਕੰਮ ਕੀ ਕਰਦਾ ਸੀ ਕਮਰੇ ਫੇਲੇ ਕੁਝ ਵੀ ਨਹੀਂ ਕਰਦਾ ਸੀ ਪਹਿਲਾਂ ਹੀ ਕਿਚਨ ਕੋਲ ਹੀ ਨਹੀਂ ਕੋਲ ਹੀ ਕਿੰਨਾ ਚਿਰ ਕਰੋਗੇ ਇਹਨੂੰ ਹੋਏਗਾ ਇਹ ਤਿੰਨ ਚਾਰ ਦਿਨ ਗਏ ਘਰੋਂ ਕੀ ਕਰ ਕੇ ਗਏ ਘਰੋਂ ਤੇ ਆਮ ਜਿਹੇ ਤਰ੍ਹਾਂ ਬਿਨਾਂ ਰੋਜਦਾ ਨਾਣੇ ਕੋ ਰੋਟੀ ਬਿਖਾ ਕੇ ਰੋਟੀ ਕੱਢ ਜਾਂਦੇ ਨੇ ਦੱਸ ਕੇ ਕੁਝ ਵੀ ਨਹੀਂ ਗਿਆ ਮੈਂ ਜਦ ਤਰੀਕੇ ਨਾਲ ਜਿੰਝੋ ਦੱਸਿਆ ਉਹ ਤਾਂ ਪਤਾ ਹੁੰਦਾ ਵੀ ਮੈਂ ਪਾ ਮੈਂ ਤਾਂ ਪਹਿਰੇ ਕਰਦਾ ਵੀ ਖਾਣ ਤਾਂ ਗਿਆ ਤੇ ਨਹੀਂ ਸਕਿਆ ਕਿਦਰ ਫੋਨ ਇੱਕ ਵਾਰ ਹੋਇਆ ਬਾਅਦ ਫੋਨੇ ਤਾਂ ਬੰਦ ਆ ਰਿਹਾ ਸੀ ਫੋਨ ਕਿਤੇ ਕੀ ਕਿਤੇ ਦੋ ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆਜਾ ਨਹੀਂ ਤੁਸੀਂ ਬਾਅਦ ਫਿਰ ਦੁਆਰਾ ਫੋਨ ਉੱਤੇ ਇਹ ਸ਼ਾਰ ਉ ਆਉਂਦਾ ਫੋਨ ਮੰਦਾ ਅੱਜ ਕਹਿੰਦੀ ਉਹਨੂੰ ਪਾੜਾ ਤੋਂ ਬਲਾਸਟ ਕੀਤੇ ਨੇ ਤੁਹਾਨੂੰ ਵੀ ਲੱਗਦਾ ਇਹਦੇ ਗੱਲ ਹੋਈ ਹੈ ਨਹੀਂ ਵੀ ਮੈਹੀ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਬਲਾਸਟ ਕੀਤੇ ਹੋ ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਿਹਰ ਜੇ ਇਕੱਠੇ ਨਹਾਣੇ ਸਾਰਾ ਨਹਾਉਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹੋ ਕੇ ਚੱਲਦਾ ਸੀ ਉਹਨਾਂ ਦੇ ਤੁਹਾਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮਾਜਮ ਥੱਕੇ ਗਏ ਸਵੇਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੁਣ ਕੀ ਚਾਹੁੰਦਾ ਸਾਨੂੰ ਉਹਨਾਂ ਨੂੰ ਚਾਹੀਦਾ ਜਨ ਸਾਫੀ ਹੈ ਤਾਂ ਮੈਂ ਸਾਫਲ ਕੀ ਕਿ ਜੇ ਹਮ ਕੀਤਾ ਹੁਣ ਕੀ ਕਿ ਉਹਨਾਂ ਕੀਤਾ ਕੀ ਕੀਤਾ ਭਾਜੀ ਲਾਸਟ ਕਿਸ ਦਿਨ ਗਿਆ ਸੀ ਉਹ ਕਰੋ ਲਾਸਟ ਉਹ ਤੇ ਗਿਆ ਇਥੋਂ ਕਿਤੇ ਗਿਆ ਸੀ ਕੁਤਤ ਕਿਹਨੇ ਨਹੀਂ ਗਵਾ ਨਹੀਂ ਬਹੁਤ ਵੀ ਬਹੁਤ ਬਹੁਤ ਵੀਰ ਵਾ ਕਿ ਜੇ ਉਧਰ ਕਿੱਥੇ ਰਹਿਣ ਵਾਲੇ ਉਹ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਨਹੀਂ ਇੱਥੇ ਤੁਹਾਨੂੰ ਹੋਏ ਕਨੇ ਸਾਲ ਦੋ ਸਾਲ ਦੋ ਤਿੰਨ ਜਦੋਂ ਉਸੇ ਮੁੜੇ ਮੈਂ ਗੱਲਬਾਤ ਹੋਈ ਕਾਊਂਟਰ ਤੋਂ ਥੋੜੇ ਜਿਹਾ ਜਾਂਦੇ ਆ ਕੋਈ ਨਹੀਂ ਨਹੀਂ ਕਈ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਰਹਿੰਦੇ ਯਾਰ ਦੋਸਤ ਜਿੱਦਾਂ ਹੁਣ ਤੁਸੀਂ ਇੱਧਰ ਜਿਆਦਾ ਤੋਂ ਮੈਂ ਤੋਰੇ ਕੋਈ ਨਾ ਕੋਈ ਕੋਈ ਨਾ ਇਹ ਥੋੜਾ ਪਤਾ ਤੁਹਾਨੂੰ ਵੀ ਕੌਣ ਕਿੱਦਾਂ ਦਾ ਪਹਿਲਾਂ ਜਾਂਦਾ ਹੈ ਕਮਾਂਡਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਜਾਂਦਾ ਸਾਨੂੰ ਨਹੀਂ ਪਤਾ ਜਾਂਦਾ ਕਿੰਝ ਜਾਂਦਾ ਹੁਣ ਮੈਂ ਤਾਂ ਸਵੇਰੇ ਤੜਕੇ ਜਲ ਜਨਾ ਕੰਮ ਤੇ ਦਿਹਾੜੀ ਜਾਂਦਾ ਹਾਂ ਤੇ ਮਰਾ ਨੂੰ 8 7-8 ਵਜੇ ਨਿਕਲ ਲਈ ਕੱਲ੍ਹ ਲੰਮੜੇ ਹਾਂ ਪਹਿਲਾਂ ਜਿੱਦਾਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨਹੀਂ ਨਹੀਂ ਗੱਲ ਬਸ ਨਾ ਨਾ ਕੋਈ ਇਹ ਕੋਈ ਚਾਂਸ ਨਹੀਂ ਜੀ ਤਕੋਰ ਕੀ ਹੋਇਆ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਪਿਆਰ ਨਾਲ ਹੋਈ ਹੈ ਕਿੱਥੋਂ ਪਤਾ ਲੱਗਾ ਘਰ ਆਈ ਸੀ ਕੌਣ ਥਾਣੇ ਵਾਲੇ ਹਾਂ ਉਹਨਾਂ ਕਹਿ ਵੀ ਇਦਾਂ ਹੋ ਗਿਆ ਤਾਂ ਲੱਗਦੀ ਗਲਤ ਗੱਲਬਾਤ ਕੀਤੀ ਮੈਂ ਕਿੱਥੇ ਚਲੇ ਜਾਂ ਜਾਂ ਕਿੱਥੇ ਕਰਦਾ ਜਾਂਦਾ ਰਿਆਂ ਨਹੀਂ ਬੱਸ ਇੱਧਰ ਰੱਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਚਾਹਣਾ ਬੱਸ ਮੈਂ ਆ ਜਾਉਂਦਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂ ਤਿੰਨ ਚਾਰ ਦਿਨੋਂ ਕੋਈ ਕਰਨ ਨਹੀਂ ਆਏ ਤੀ ਮੈਂ ਫੋਨ ਕੀਤਾ ਤੈਨੂੰ ਤਿੰਨ ਚਾਰ ਦਿਨ ਪਾਇਆ ਕੋਈ ਮੇਰੇ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ ਬੱਸ ਮਰ ਕੇ ਨਹੀਂ ਗੱਲ ਕੀ ਕੀਤੀ ਕੱਲਾ ਕੱਲਾ ਬੇਟਾ ਕੱਲਾ ਕੱਲਾ ਹਟ ਕੰਮ ਨੂੰ ਕਰਦਾ ਕੋਈ ਕੰਮ ਨਹੀਂ ਇੱਥੇ ਕੋਈ ਵੀ ਕਰਦਾ ਪੜਿਆ ਕਿੰਨਾ ਸੀ 12 ਕਿਤੇ ਪਹਿਲਾਂ ਉਹ ਪੱਛਪੁੱਤ ਦੱਟਾ ਰਿਹਾ ਤੇ ਉਹ ਵੀ ਕੇਸ ਕਰਨੈਰ ਵਾਲਾ ਕੀ ਹੋਇਆ ਮਨ ਉਹ ਹੀ ਮੁੰਡਾ ਡੁੱਬ ਗਿਆ ਸੀ ਨਾ ਨਾ ਕਰ ਤਾ ਕਦੋਂ ਇਹ ਲਾਸ਼ ਤਕ ਲਉਗੇ ਅਈ ਭਾਬੀ ਹਾਂਜੀ ਕਰੋਗੇ ਕਦੋਂ ਕਰੋ ਕਦੋਂ ਗਿਆ ਇਹ ਲਾਸ਼ ਆ ਜਾਈ ਮੰਗ ਬੁੱਧ ਵਾਲੀ ਕਦੀ ਦੱਸਿਆ ਮੇਰੇ ਯਾਰ ਤੋਂ ਸੁਧਰ ਗਿਆ ਨਾ ਕਦੀ ਦੱਸਿਆ ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਆ ਬੰਦ ਆ ਰਹੇ ਸੀ ਕੀ ਚਾਹੁੰਦੇ ਤੁਸੀਂ ਹੋ ਵੀ ਹਨਾ ਸਾਡਾ ਬੱਚਾ ਇੱਕ ਕੁੜੀ ਦੱਸਿਆ ਪੁੱਛ ਲੇ ਕੋ ਡੈਡ ਬੜੀ ਕਦੋਂ ਆਣੀ ਆ